ਦੋਸਤੋ, ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਨੂੰ ਅੱਜ ਕਿਸਾਨਾਂ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਕਿਸਾਨਾਂ ਵੱਲੋਂ ਗੱਲ ਕੀਤੀ ਗਈ ਸੀ ਜਿੰਦਰਾ ਲਗਾਉਣ ਦੀ, ਪਰ ਉਹਨਾਂ ਨੂੰ ਤਰਪਾਲਾਂ ਨਾਲ ਢੱਕਣ ਲਈ ਮਜਬੂਰ ਹੋਣਾ ਪਿਆ, ਕਿਉਂਕਿ ਇੱਥੇ ਜਿੰਦਰਾ ਲਗਾਉਣ ਦੀ ਜਗ੍ਹਾ ਨਾ ਮਿਲਣ ਕਰਕੇ ਤਰਪਾਲਾਂ ਨਾਲ ਇਸ ਨੂੰ ਢੱਕ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿਸਾਨੀ ਝੰਡੇ ਚੜਾਏ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਤਰਪਾਲਾਂ ਨਾਲ ਢੱਕਿਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪਹਿਲਾਂ ਸਟੇਜ ਲੱਗੀ, ਜਿੱਥੇ ਪੰਦਰਾਂ ਦਿਨਾਂ ਤੋਂ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਮਜ਼ਦੂਰ ਯੂਨੀਅਨ ਵੱਲੋਂ ਪ੍ਰਧਾਨ ਦਿਲਬਾਗ ਸਿੰਘ ਦੀ ਅਗਵਾਈ ਵਿੱਚ ਧਰਨਾ ਲਗਾਇਆ ਹੋਇਆ ਸੀ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਮਨਜੀਤ ਰਾਏ ਤੇ ਉਹਨਾਂ ਦੇ ਹੋਰ ਕਿਸਾਨ ਵਰਕਰ ਜਿਹੜੇ ਇਸ ਮੌਕੇ ਤੇ ਮੌਜੂਦ ਸੀ। ਤੁਹਾਨੂੰ ਦੱਸਣਾ ਚਾਹਾਂਗੇ ਕਿ ਪੰਜਾਬ ਵਿੱਚ ਸਾਰਿਆਂ ਨਾਲੋਂ ਮਹਿੰਗਾ ਇਹ ਟੋਲ ਪਲਾਜ਼ਾ, ਜਿੱਥੇ ਜਦੋਂ ਮਰਜ਼ੀ ਕੰਪਨੀ ਜਿਹੜੀ ਰੇਟ ਵਧਾ ਦਿੰਦੀ ਹੈ। ਇਹਨਾਂ ਵਧੇ ਹੋਏ ਰੇਟਾਂ ਨੂੰ ਲੈ ਕੇ ਇਸ ਟੋਲ ਪਲਾਜ਼ੇ ਬਾਰੇ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ, ਭਾਰਤੀ ਕਿਸਾਨ ਯੂਨੀਅਨ ਵੱਲੋਂ ਇਹ ਕਾਲ ਦਿੱਤੀ ਸੀ ਕਿ ਸਾਡੇ ਨਾਲ ਇਸ ਟੋਲ ਪਲਾਜ਼ੇ ਦੀ ਕੰਪਨੀ ਜਾਂ ਸਰਕਾਰ ਗੱਲ ਕਰੇ, ਦੱਸਣਾ ਚਾਹੇ ਕਿ ਕਿਉਂ ਜਦੋਂ ਮਰਜ਼ੀ ਟੋਲ ਪਲਾਜ਼ੇ ਦੇ ਰੇਟ ਵਧਾ ਦਿੱਤੇ ਜਾਂਦੇ ਨੇ, ਪਰ ਕੋਈ ਵੀ ਇਹਨਾਂ ਨਾਲ ਗੱਲਬਾਤ ਕਰਨ ਨਹੀਂ ਆਇਆ, ਜਿਸ ਕਰਕੇ ਇਹਨਾਂ ਨੂੰ ਮਜਬੂਰਨ ਐਲਾਨ ਕਰਨਾ ਪਿਆ ਕਿ ਟੋਲ ਪਲਾਜ਼ੇ ਨੂੰ ਜਿੰਦਰਾ ਮਾਰ ਦਿੱਤਾ ਜਾਊਗਾ। ਆਓ ਇਸ ਮੌਕੇ ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀਡੀਓ ਦੇ ਉਹ ਦ੍ਰਿਸ਼, ਕਿਵੇਂ ਇੱਥੇ ਤਰਪਾਲਾਂ ਪਾ ਕੇ ਢੱਕਿਆ ਗਿਆ। ਆਓ ਤੁਹਾਨੂੰ ਉਹ ਵੀ ਦ੍ਰਿਸ਼ ਦਿਖਾ ਦਿੰਦੇ ਹਾਂ ਤੇ ਕਿਸਾਨਾਂ ਵੱਲੋਂ ਇੱਥੇ ਸਟੇਜ ਲਗਾ ਕੇ ਆਪਣਾ ਪ੍ਰੋਗਰਾਮ ਵੀ ਸੁਣਾਇਆ ਗਿਆ। ਆਓ ਸੁਣੋ।
ਤਾਂ ਅਸੀਂ ਧਰਨੇ ਲਾਉਂਦੇ ਆਂ, ਹੱਥ ਚਲਾਵਟੀ ਵੱਧਦੇ ਤਾਂ ਅਸੀਂ ਧਰਨੇ ਲਾਉਂਦੇ ਆਂ। ਧੌਣ ਤੇ ਗੋਡਾ ਰੱਖ ਕੇ ਆਪਣੀ ਗੱਲ ਮਨਾਉਣੀ ਆ, ਧੌਣ ਤੇ ਗੋਡਾ ਰੱਖ ਕੇ ਆਪਣੀ ਗੱਲ ਮਨਾਉਣੀ ਆ। ਟੋਲ ਟੈਕਸ ਦੀ ਚੋਰ ਬਜ਼ਾਰੀ ਬੰਦ ਕਰਾਉਣੀ ਆ, ਟੋਲ ਟੈਕਸ ਦੀ ਚੋਰ ਬਜ਼ਾਰੀ ਬੰਦ ਕਰਾਉਣੀ ਆ।
ਮਜ਼ਦੂਰ ਡਰਾਈਵਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਡਰਾਈਵਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਡਰਾਈਵਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੰਯੁਕਤ ਡਰਾਈਵਰ ਮੋਰਚਾ ਜਿੰਦਾਬਾਦ! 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 ਸੰਯੁਕਤ ਡਰਾਈਵਰ ਮੋਰਚਾ ਜਿੰਦਾਬਾਦ!
ਪੰਜਾਬ ਪੰਜਾਬ ਦੇ ਸਭ ਤੋਂ ਮਹਿੰਗੇ ਟੂਲ ਪਲਾਜ਼ੇ ਨੂੰ ਅੱਜ ਤਾਲਾ ਲਾਇਆ ਜਾ ਰਿਹਾ ਹੈ। ਵੱਡੀ ਖਬਰ ਨਿਕਲ ਕੇ ਲਾਡੋਵਾਲ ਟੂਲ ਪਲਾਜ਼ੇ ਤੋਂ ਸਾਹਮਣੇ ਆ ਰਹੀ ਹੈ ਕਿ ਟੂਲ ਪਲਾਜ਼ੇ ਨੂੰ ਜਿਹੜਾ ਕਿ ਹੁਣ ਤਾਲਾ ਲਾਇਆ ਜਾਵੇਗਾ। ਜੱਗੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਕਿਸਾਨ ਦੀਆਂ ਤੇ ਤਸਵੀਰਾਂ ਦੇਖ ਸਕਦੇ ਹੋ, ਯਾਰ ਤਿਆਰ ਨੇ ਪ੍ਰਧਾਨ ਸਾਹਿਬ ਦੇ ਕੋਲ ਜਿਹੜਾ ਕਿ ਤਾਲਾ
ਸਰੀਏ ਨਾ ਬੰਦੋ, ਸਰੀਏ ਨਾ, ਸਰੀਏ ਨਾ ਬੰਦੋ, ਹਾਂ, ਸਰੀਏ ਨਾ, ਸਰੀਏ ਨਾ ਬੰਦੋ, ਸਰੀਏ ਸਹੀ ਆ। ਇੱਧਰ ਸਾਈਡ ਨੂੰ ਸਰੀਏ ਨਾ ਬੰਨੋ, ਆ ਜਾ ਥੱਲੇ ਤੋਂ ਜਿਹੜਾ ਨੀਵਾਂ ਕਰਕੇ ਬੰਨੋ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।